ਚੱਲ ਭੈਣਾ ਤੂੰ ਬੋਲ, ਭੈਣ ਬੋਲ, ਬੋਲ ਬੋਲ।
ਪਹਿਲਾਂ ਮੈਨੂੰ ਦੱਸਣ ਕਿੰਨੇ ਨਾਂ ਲਿਆ, ਨਾਂ ਲੈ ਕੇ ਦੱਸਣ ਮੈਨੂੰ ਕਿੰਨੇ ਨਾਂ ਲਿਆ।
ਮੁੰਡੇ ਦਾ ਕਿੰਨੇ ਨਾਂ ਲਿਆ? ਕੀ ਨਾਂ ਮੁੰਡੇ ਦਾ?
ਕੀ?
ਭੈਣਾ, ਮੁੰਡੇ ਦਾ ਨਾਂ ਕੀ ਆ?
ਰਵੀ ਲਿਆ ਨਾ।
ਰਵੀ, ਦੱਸ ਹੋਇਆ ਹੋਵੇ।
ਇਹਨੇ ਲਿਆ। ਹਾਂ।
ਛਾਲਾ ਵੇਚਦਾ, ਜਗ੍ਹਾ ਵੇਚਦਾ, ਸੱਤਾ ਵੇਚਦਾ, ਟੀਮਾ ਆ ਮੇਰਾ ਨਾਂ।
ਚਲੋ।
ਬਿਲਕੁਲ ਭੈਣ ਦੱਸੋ, ਬੋਲੋ ਬੋਲੋ।
ਅੱਛਾ।
ਆਪਣਾ ਕੰਮ ਆਓ।
ਸਾਰੇ ਮੋਟ ਆਓ। ਇੱਕ ਘਰੇ ਮੈਂ ਘਰ ਘਰ ਦਾ
ਹੁਣ ਬੋਲੋ ਇੱਧਰ।
ਆਓ ਯਾਰ, ਪਿਛਾਂਹ ਕੇ ਖਿੱਚ।
ਤਮਾਸ਼ਾ, ਇੱਥੇ ਮੜੀਆਂ 'ਚ ਗੰਦ ਪਿਆ ਸਵੇਰ ਦਾ। ਮੈਂ ਹੈਪੀ ਮੁੰਡੇ ਨੂੰ ਨਿਕਲਣ ਨਹੀਂ ਦਿੱਤਾ ਕਰਾਂ। ਇੱਥੇ 100 ਜਣਾ ਵੇਚਣ ਦਾ, 100 ਜਣਾ। ਮੈਂ ਹੈਪੀ ਦਾ ਸੌ ਕੇ ਕਹਿੰਦੀ ਮੈਂ ਪਿਓ ਦੀ, ਮੈਂ ਨਾ ਘਰ ਘਰ ਫੜਾਏ। ਆ ਜਿਹੜੀਆਂ ਗੱਲਾਂ ਕਰਦੇ ਇੱਥੇ ਵੀਡੀਓ ਬਣਵਾਉਂਦੀਆਂ, ਇਹਨਾਂ ਦੇ ਖੁਦ ਮੁੰਡੇ ਵੇਚਦੇ ਖੁਦ।
ਬੋਲੋ ਬੋਲੋ ਭੈਣਾ ਬੋਲੋ।
ਖੁਦ ਵੇਚਦੇ ਆ।
ਮੁੱਕਾ ਇਹ ਕੰਮ। ਬੋਲ ਲੱਗੀ ਦੱਸਣ ਕਿਹੜੇ ਵੇਚਦੇ ਆ।
ਦੱਸਾਂ। ਭਾਂਦੇ ਮੇਰੇ ਮੁੰਡਾ ਤਾਂ ਟੀਕਾ ਲਾ ਲਾ ਡਿੱਗਾ ਰਹਿੰਦਾ, ਮੈਂ ਤਾਂ ਰੋਨੀ ਆ ਦਾ ਪੁੱਤ ਪੁੱਤ ਦੀ ਬਣਾ ਮੇਰੀ ਵੀਡੀਓ। ਪੁੱਤ ਪੁੱਤ ਦੇ ਨਾ ਮੈਂ ਮਰ ਮਰ ਥੱਬਾ ਪੈਸੇ ਦਾ ਲਾ ਕੇ ਮੈਂ ਪੁੱਤ ਬਚਾਇਆ ਥੱਬਾ। ਮਰਾਂ ਨੂੰ ਸਾਰੀ ਗਲੀ ਨੂੰ ਪਤਾ ਮੁੱਕਾ ਨੂੰ ਚੱਕ ਲੈ ਇਹ ਤਾਂ ਗੰਦ ਪਾ ਗਿਆ ਗਲੀ ਚ ਗੰਦ।
ਗੋਪੀ, ਉਹ ਨਾ ਭੱਜੇ ਹੀ। ਭੈਣਾ, ਨਾਂ ਦੱਸ ਕੀ
ਜਗ੍ਹਾ ਨਾ ਆ ਕਾ ਜਾ ਘਰ ਨੂੰ।
ਆਹ ਘਰ, ਇੱਧਰ ਵੀਡੀਓ ਬਣਾਓ।
ਆਹ ਘਰ ਕਿਹੜਾ ਵਾ?
ਭੈਣਾ, ਨਾਂ ਲੈ।
ਕਹਿੰਦਾ ਮੈਂ ਨਾਂ ਲੈਣੀ ਆ, ਲੈਣੀ ਮੈਂ ਨਾਂ।
ਲਓ ਨਾ, ਜਿਹੜਾ ਵੇਚਦਾ ਕੌਣ ਵੇਚਦਾ?
ਇਹਨਾਂ ਕਿੱਥੋਂ ਮੇਰਾ ਮੁੰਡੇ ਦਾ ਨਜਾਇਜ਼ ਨਾਂ ਲਿਆ?
ਇਹ ਰੋਗੀ ਇੱਦਾਂ ਕੰਮ ਹੋਣਾ।
ਵੀਡੀਓ ਬਣਾ ਦੇ।
ਇਹ ਕਾ ਜਾ ਕਰ। ਇੱਧਰ ਇਹਨਾਂ ਦੀ ਦੋਤੀ ਦਾ ਮੁੰਡਾ ਰਹਿੰਦਾ ਜਿਹੜਾ ਵੇਚਦਾ। ਪਰ ਇਹਨਾਂ ਨੇ ਵੀ ਜਿਹੜਾ ਮੇਰੇ ਮੁੰਡੇ ਦਾ ਨਾਂ ਲਿਆ।
ਕੋਈ ਨਹੀਂ, ਪੁਲਿਸ ਸੱਦੋ ਯਾਰ, ਸੱਦੋ।
ਮੈਂ ਨਾ, ਮੈਂ ਗਲੀ ਗਵਾਂਢ ਮੇਰੀ ਗਾਹਕ ਆ, ਗਵਾਹ ਵਾ, ਮਰ ਮਰ ਮੁੰਡਾ ਮੈਂ ਬਚਾਇਆ।
ਨਾਲ ਹੀ ਲੈਂਦੇ ਨਾ, ਤੁਹਾਨੂੰ ਪਤਾ ਹੀ ਆ।
ਮੈਂ ਖੜ ਕੇ ਉਹ ਥੱਬਾ ਮੈਂ ਦਾ ਹੈਪੀ ਮੈਂ ਬਣਾਇਆ ਵਾ, ਲਾਇਆ ਮੁੰਡੇ।
ਉਹ ਮੁੰਡਾ ਕਿੱਥੇ ਚਲ ਗਿਆ ਉਹ?
ਮੇਰੇ ਘਰ ਥੱਲੇ ਲਾ ਕੇ ਅੱਜ ਪਰ ਹਫਤਾ ਸੌਂਦੀ ਆ। ਜਿੱਦਣ ਮੇਰੇ ਮੁੰਡੇ ਦੀ ਲੜਾਈ ਆਈ ਨਾ, 40,000 ਰੁਪਇਆ ਮੈਨੂੰ ਪਵਾਇਆ, 40,000। ਮੇਰੀ ਕਿਸੇ ਨੇ ਸੁਣੀ ਨਹੀਂ ਕਿ ਕਿਸੇ ਨੇ ਵੀ। ਮੈਨੂੰ ਜਾਣ ਕੇ ਕਿਤਾ ਭਾਜੀ ਮੈਂ ਬੋਲੀ ਆ।
ਦੱਸੋ ਤੁਸੀਂ ਨਾਂ ਲਓ, ਬੰਦਾ ਕਿਹੜਾ ਵੇਚਦਾ ਨਾ, ਤੇ ਮਾਰਨਾ ਝੂਠ ਜੋ ਝੂਠ ਨਹੀਂ ਜੇ ਮਾਰਨਾ।
ਝੂਠ ਨਹੀਂ ਮੈਂ ਮਾਰਨਾ, ਮੇਰਾ ਕਿਲੇ ਵਾਲੇ ਮੂੰਹ ਆ।
ਇਹਨਾਂ ਨਾ ਕਰੋ, ਨਜਾਇਜ਼ ਨਹੀਂ ਕਿਸੇ ਨਾਲ ਚਾਹੀਦੀ, ਬਿਲਕੁਲ ਜਾਇਜ਼ ਬੰਦਾ ਹੋਣਾ ਚਾਹੀਦਾ। ਜਿਹੜਾ ਜਾਇਜ਼ ਹੈਗਾ ਦੱਸੋ, ਠੀਕ ਹੈ।
ਵੇਚਣ ਵਾਲੇ ਦਾ ਨਾਂ ਲੈਣਾ।
ਮਹਾਰਾਜ ਦੀ ਕਸਮ ਲੱਗੇ ਮੇਰੇ ਦੋਵੇਂ ਪੁੱਤ ਮਰ ਜਾਣ ਜੇ ਮੈਂ ਝੂਠ ਮਾਰਾਂ।
ਠੀਕ ਹੈ ਜੀ, ਬੋਲੋ ਫਿਰ ਹੁਣ ਨਾਂ ਲੈ ਕੇ ਬੋਲੋ।
ਇਹਦਾ ਵੱਧ ਕੀ ਆ?
ਵੇਚਣ ਵਾਲੇ ਦਾ ਨਾਂ ਲੈਣਾ।
ਮੁੰਡੇ ਨੂੰ ਜਿਹੜਾ ਨਜਾਇਜ਼ ਲੜਾਊਗਾ ਨਾ।
ਤੁਸੀਂ ਨਾਂ ਲਓ, ਸੱਚਾਈ ਜਿਹੜੀ ਹੈਗੀ ਆ, ਸੱਚਾਈ ਦੱਸ ਕੇ ਨਾਂ
ਜਗ੍ਹਾ ਨਾ। ਇੱਥੇ ਬੜੇ ਗਲੀ ਚ ਵੇਚਦੇ ਗੰਦ ਮੁੱਕਣਾ ਚਾਹੀਦਾ, ਨਜਾਇਜ਼ ਮੇਰੇ ਮੁੰਡੇ ਦਾ ਨਾਂ ਲੈ ਲੈ ਕੇ ਵੇਚਦੇ। ਉਲਟਾ ਮੇਰੇ ਮੁੰਡੇ ਨੂੰ ਪਸੰਦ ਆ। ਇਹ ਕਿਹੜਾ ਸੱਤਾ ਟੀਮਾ? ਮੈਂ ਗਲੀ ਗਲੀ ਸਾਰੇ ਫਲਾਣੇ ਨਾਲ ਜਾ ਕੇ ਮੈਂ ਉੱਧਰ ਵੀ ਆਖਿਆ।
ਬੜੀ ਵਧੀਆ ਭੈਣਾ ਗੱਲ, ਜੇ ਸੱਚ ਬੋਲਣ ਲੱਗ ਪਓਗੇ ਤਾਂ ਰੋਕ ਆ ਜਾਣਾ ਕੰਮ।
ਸਾਨੂੰ ਸੱਚਾਈ ਚਾਹੀਦੀ ਆ, ਸੱਚਾਈ ਬੋਲੋ।
ਕਿਉਂ ਇੰਨੇ ਦਿਨ ਹੋ ਗਏ ਆ, ਇੱਥੋਂ ਰੌਲਾ, ਲੜਾਈ ਵੀ ਇਸੇ ਗਲੀ 'ਚ ਹੁੰਦੀ ਆ। ਰੋਜ਼ ਲੜਾਈ ਇਸੇ ਗਲੀ 'ਚ ਹੁੰਦੀ ਆ।
ਇੰਨੇ ਪਰੇ ਜਦ ਭਾਜੀ ਸੌਂਦੀ ਆ, ਤਰਲੇ ਲੈ ਕੇ ਮਰ ਗਈ ਨਾ, ਮੈਂਬਰ ਸਰਪੰਚ ਕੋਈ ਨਹੀਂ ਮੇਰੇ ਆਖੇ ਲੱਗਾ।
ਕਿਹਨੂੰ ਆਖੇ, ਕਿਹੜੇ ਮੈਂਬਰ ਸਰਪੰਚ ਨੂੰ ਆਖੇ?
ਨਹੀਂ, ਉਹ ਹੁੰਦੀ ਆ।
ਜੇ ਤੇਰਾ ਮੁੰਡਾ ਇਹ ਕੰਮ ਜਿਹੜਾ ਦਾਖਲ ਕਰਾ, ਅਸੀਂ ਖਰਚਾ ਕਰਾਂਗੇ।
ਖਰਚਾ ਵੀ
ਜੇ ਤੈਨੂੰ ਇਹਨੇ ਤੂੰ ਸਾਰੇ ਸਾਡਾ ਪਿਆ ਸਾਰੇ ਘਰ ਦਵਾਈ ਲਵਾਉਣੇ ਆ।
ਜਿਹੜੇ ਹਸਪਤਾਲ ਮੈਂ ਦਾਖਲ ਕਰਾ ਛੱਡਿਆ, ਦਾਖਲ ਕਰਾਇਆ, ਉਹ ਹਸਪਤਾਲ ਦੇ ਡਾਕਟਰ ਨੂੰ ਮੇਰੇ ਨਾਲ ਤੋਂ।
ਉਹ ਜੇ ਹੁਣ ਵੀ ਤੇਰਾ ਮੁੰਡਾ ਗਲਤ ਆ ਤੇ ਹੁਣ ਦਵਾਈ
ਭੈਣਾ, ਜੇ
ਹੁਣ ਫ੍ਰੀ ਇਲਾਜ ਹੁੰਦਾ।
ਚਾਹੀਦਾ ਵਾ।
ਮੈਂ ਤਾਂ ਕਦੀ ਕਦੀ ਲੋਕਾਂ ਦੀਆਂ ਭਾਜੀ ਮਾਵਾਂ ਮਗਰ ਜਾ ਕੇ ਨਹੀਂ ਵੇਖਦੀਆਂ, ਸਾਡੇ ਪੁੱਤਾਂ ਨੂੰ ਰਿਸ਼ਤਾ ਨਹੀਂ ਹੋਣਾ, ਸਾਡੇ ਪੁੱਤ ਨਜਾਇਜ਼ ਭੰਡੇ ਨਾ ਜਾਣ। ਇਹ ਬਾਕਾ ਤੇ ਸੱਚਾਈ ਆ ਤੇ ਗੱਲ ਨਹੀਂ ਕਰਦੀ। ਮੈਂ ਮਰ ਗਿਆ ਜਿੱਦਾਂ ਤੱਕ ਭਾਜੀ ਪਿਆ ਨੂੰ ਪੁੱਛਣਾ ਕਾਨੂੰ ਦਾਦਾ ਕਿਹੜਾ ਭਾਜੀ, ਮੈਂ ਦੁਖੀ ਆ ਮਗਰ ਨਹੀਂ ਮੇਰਾ ਪੁੱਤ ਜਿੱਥੇ ਟਿਕਾਰਾ ਉੱਥੇ ਟਿਕਾਰਾ ਨਾ। ਇਹ ਕਹਿੰਦਾ ਤੈਨੇ ਮੈਂ 2 ਸਾਲ ਤੁਹਾਡਾ ਕੰਮ ਕੀਤਾ, ਤੈਨੇ ਵੀ ਬੜਾ ਮੁੰਡਾ ਦੇ ਸਾਹਮਣੇ ਕੀਤੀ ਯਾਰ, ਮੈਂ ਬਚਾਇਆ। ਮੇਰਾ ਤਾਂ ਮੁੰਡੇ ਦੀ ਜ਼ਿੰਦਗੀ ਖਰਾਬ ਕਰਤੀ ਹੈ ਨਾ, ਜ਼ਿੰਦਗੀ ਖਰਾਬ ਕਰਤੀ ਮੇਰਾ ਮੁੰਡੇ ਦੀ।
ਹੁਣ ਜਿਹੜੇ ਨਾਮ ਤੁਸੀਂ ਲੈ ਕੇ ਆਏ, ਸਮਝ ਲਓ
ਮੇਰੇ ਵਾਲਿਆਂ ਨੇ ਜਾਣ ਕੇ ਬੁਲਾਇਆ ਮੈਨੂੰ। ਹੈਂ? ਨਾ ਮੇਰੇ ਮੁੰਡੇ ਦਾ ਭਾਜੀ ਲਾਤਾ।
ਉਹੀ ਮੁੰਡਾ ਉਹਨੂੰ ਛੱਡਿਆ।
ਉਹ ਮੇਰੇ ਜਾਵਾਂ ਇਹ ਸਾਰਾ ਤਮਾਸ਼ਾ।
ਉਹਨੂੰ ਹੱਥ ਦੀ ਰੱਖ।
ਗੋਲੀ ਵਾਲੇ ਦਾ ਕੋਈ
ਗੱਲਾਂ ਕਰਦਾ, ਗੱਲ ਕਰ ਜਾਂਦੀਆਂ ਹੈਗੀਆਂ। ਮੈਂ ਤਾਂ ਸੱਚੀ ਆ, ਮੇਰੇ ਮੁੰਡੇ ਨੂੰ ਪੱਟ ਛੱਡਦਾ ਗਲੀ ਚ ਵੇਚਦਾ ਵੇਚਦਾ, ਮੇਲਾ ਲਾ ਛੱਡਦਾ ਗਲੀ ਚ।
ਟੀਕਾ ਲਾ ਕੇ ਬੰਦਾ ਮਰ
ਦੁਪਹਿਰਾਂ ਦਾ ਮੇਲਾ ਲੱਗਾ ਗਲੀ ਚ, ਮਰਗਾ ਚ ਦੁਪਹਿਰਾਂ ਦਾ ਮੇਲਾ ਲੱਗਾ।
ਫਿਰ ਸਿਨੇ ਸਰਿੰਜ ਸਾਰਾ ਸਮਾਨ ਸਮੇਤ ਫੜਿਆ। ਠੀਕ ਹੈ, ਉਹ ਇੱਥੋਂ ਭੱਜ
ਅਸੀਂ ਇਹ ਰੰਗੇ ਹੱਥੀ ਫੜਿਆ, ਅਸੀਂ ਕਿਹੜੇ ਉਤਰਾ ਫੜੇ ਆ ਰੰਗੇ ਹੱਥੀ। ਇਹ ਬਚਾਅ ਤੁਹਾਡਾ ਹੀ ਮਾਤਾ ਹੋਣਾ ਸਾਰਿਆਂ ਦਾ।
ਜਿਹੜਾ ਬੀਬੀ ਨੇ ਵੀਡੀਓ ਜਿਹੜਾ ਨਾਂ ਲਿਆ ਨਾ, ਇਹ ਤਾਂ ਬੰਦੇ ਚੁਕਾਓ।
ਇਹ ਤੇ ਆਵੇ ਚੈਨਲ ਚੱਲ ਗਿਆ ਤੇ
ਇਹ ਬਾ ਮੇਰੀ ਹੋਰ ਭਾਜੀ ਕੀਤੀਆਂ ਨਾ, ਗੱਲ ਕਰਨ ਜੋਗੀਆਂ ਨਹੀਂ।
ਨਾ ਸੱਚਾਈ ਤੇ ਦੱਸਣੇ ਆ, ਬਿਲਕੁਲ ਨਜਾਇਜ਼ ਬੰਦਾ ਨਹੀਂ ਫਸਾਉਣਾ ਕੋਈ ਵੀ ਨਜਾਇਜ਼ ਬੰਦਾ।
ਕਿਉਂ ਮੇਰਾ ਨਜਾਇਜ਼? ਮੈਂ ਸੱਚੀ ਆ।
2 ਮਿੰਟ ਮੇਰੀ ਗੱਲ ਸੁਣ ਲਓ, ਜਾਂ ਮੈਂ ਵੀਡੀਓ ਦੇ ਵਿੱਚ ਜਾਂ ਮੈਂ ਗਾੜੀ ਕੋਈ ਗੱਲ ਕੀਤੀ ਆ? ਨਾ ਬਦੋ ਬਦੀ ਨਾ ਬਕੀ ਜਾਂਦੀ, ਮਾਤਾ ਵੀ ਤੇ ਬੁੱਢਾ ਵੀ ਕੀ।
ਨਹੀਂ, ਨਹੀਂ,
ਆਖਿਆ ਨਹੀਂ ਨਾ ਕੋਈ ਗੱਲ, ਸੱਤੂ ਨੂੰ ਪੁੱਛ ਲੈ।
ਜਿਹੜਾ ਮੇਰਾ ਪੁੱਤ ਦਾ ਕੋਈ ਗੁਨਾਹ ਨਹੀਂ, ਮੈਨੂੰ ਕੋਈ ਲੜ, ਮੈਂ ਭਾਜੀ ਨਵਾਜ਼ ਮਾਰੀ, ਮੈਂ ਉੱਥੋਂ ਆ ਗਈ ਚੁੱਪ ਕਰਕੇ। ਜਿਹੜੀਆਂ ਵੀਡੀਓ ਤੇ ਗੱਲਾਂ ਕਰ, ਗੱਲ ਕਰ
ਆਹ ਤੇ ਫਿਰ ਉਹਨਾਂ ਨੂੰ ਆਂਹਦੇ, ਸਾਨੂੰ ਕਾਹਤੋਂ ਆਂਦੀ ਆ?
ਮੇਰਾ ਪੁੱਤ ਨੇ ਡੇਲੇ ਭਰ ਭਰ ਵੇਖਣੀ, ਮੇਰਾ ਪੁੱਤ ਤੇ ਨਜਾਇਜ਼ ਭੰਡਿਆ ਗਲੀ ਚ। ਆ ਲਾਤਾਂ ਦੀ ਵੀਰ, ਲਾਤਾਂ ਦੀ ਉਹ ਲੱਤ ਦੀ ਨਾਲ ਬਣਾ।
ਆਹੋ।